ਜੇਕਰ ਤੁਸੀਂ ਵੀ ਟ੍ਰਾਂਜੈਕਸ਼ਨਸ ਦੇ ਲਈ UPI ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ ਇੱਕ ਬੇਹੱਦ ਸੁਵਿਧਾ ਵਾਲੀ ਚੀਜ਼ ਮਿਲਣ ਜਾ ਰਹੀ ਹੈ। ਦੱਸ ਦਈਏ ਕਿ NPCI ਯਾਨੀ ਕਿ National Payment Corporation of India ਦੇ ਵੱਲੋਂ ਹੁਣ UPI ਨੂੰ ਹੋਰ ਸੁਖਾਲਾ ਬਣਾਇਆ ਜਾ ਰਿਹਾ ਹੈ, ਯਾਨੀ ਕਿ AI tool ਜੋ ਹੈ ਉਹ ਇਸ ਦੇ ਨਾਲ ਐਡ ਕੀਤਾ ਜਾ ਰਿਹਾ ਹੈ। ਟੈਸਟਿੰਗ ਜੋ ਹੈ ਇਸ ਦੀ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ UPI ਦੇ ਨਾਲ ਨਾਲ ਤੁਹਾਨੂੰ ਇੱਕ AI assistant helpline ਵੀ ਜੋ ਹੈ ਉਹ ਮਿਲੇਗੀ। ਤਾਂ ਜੋ ਲੋਕ UPI payment ਦੀ ਵਰਤੋਂ ਕਰਦੇ ਨੇ, ਯਾਨੀ ਕਿ ਆਨਲਾਈਨ ਜੋ ਟ੍ਰਾਂਜੈਕਸ਼ਨਸ ਕਰਦੇ ਨੇ UPI ਦੀ ਮਦਦ ਦੇ ਨਾਲ, ਉਹਨਾਂ ਦੇ ਲਈ ਇਹ ਹੋਰ ਆਸਾਨੀ ਹੋਵੇਗੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਹੀ NPCI ਦੇ ਵੱਲੋਂ ਇਹ ਟੈਸਟਿੰਗ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ UPI payment ਦੇ ਨਾਲ ਨਾਲ AI help desk ਵੀ ਜੋ ਹੈ ਉਹ ਵਰਤੋਂ ਲੈ ਸਕੋਗੇ। AI help tool ਜੋ ਹੈ ਉਹ ਜਲਦ ਹੀ ਲਿਆਂਦਾ ਜਾ ਰਿਹਾ ਹੈ। ਤਾਂ ਅਜਿਹੇ ਦੇ ਵਿਚਾਲੇ ਜੋ ਲੋਕ UPI ਦੀ ਵਰਤੋਂ ਕਰਦੇ ਨੇ, ਉਪਭੋਗਤਾਵਾਂ ਦੇ ਲਈ UPI ਦੇ ਵੱਲੋਂ ਇਸ ਖਾਸ ਸਹੂਲਤ ਜੋ ਹੈ ਉਹ ਲਿਆਂਦੀ ਜਾ ਰਹੀ ਹੈ, ਜਿਸ ਤੋਂ ਬਾਅਦ ਪੇਮੈਂਟਸ ਕਰਨਾ ਤੇ ਪੇਮੈਂਟਸ ਦੀ ਜਾਣਕਾਰੀ ਆਪਣੇ ਕੋਲ ਰੱਖਣਾ ਜਾਂ ਜਾਂਚ ਕਰਨਾ, ਉਸ ਦੇ ਲਈ ਤੁਹਾਨੂੰ ਹੋਰ ਜ਼ਿਆਦਾ ਸੌਖ ਹੋਵੇਗੀ, ਯਾਨੀ ਕਿ ਹੋਰ ਸੁਖਾਲਾ ਜੋ ਹੈ ਉਹ ਤੁਹਾਡੇ ਲਈ ਕੀਤਾ ਜਾ ਰਿਹਾ ਹੈ UPI ਦੇ ਵੱਲੋਂ। ਤਾਂ ਜੋ ਲੋਕ UPI ਦੀ ਵਰਤੋਂ ਕਰਦੇ ਨੇ, ਉਹਨਾਂ ਦੇ ਲਈ ਇਹ AI help tool ਜੋ ਹੈ ਉਹ ਲਿਆਂਦਾ ਜਾ ਰਿਹਾ ਹੈ ਤੇ ਫਿਲਹਾਲ ਇਸ ਦੀ ਟੈਸਟਿੰਗ ਜੋ ਹੈ ਉਹ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲਾਂਚ ਜੋ ਹੈ ਉਹ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ ਇਸ AI help tool ਦੀ ਮਦਦ ਦੇ ਨਾਲ ਤੁਸੀਂ ਜੋ ਤੁਹਾਡੀ ਲੈਣ ਦੇਣ ਦੀ ਪੇਮੈਂਟ ਹੋਈ ਹੈ ਉਸ ਦੇ ਬਾਰੇ ਜਾਣਕਾਰੀ ਤੁਸੀਂ ਤੁਰੰਤ ਲੈ ਸਕਦੇ ਹੋ ਤੇ ਉੱਥੇ ਹੀ ਜੇਕਰ ਤੁਸੀਂ ਕੋਈ ਸ਼ਿਕਾਇਤ ਕਰਨਾ ਚਾਹੁੰਦੇ ਹੋ ਤਾਂ AI help tool ਦੀ ਮਦਦ ਦੇ ਨਾਲ ਤੁਸੀਂ ਜੋ ਹੈ ਉਹ ਸ਼ਿਕਾਇਤ ਵੀ ਕਰ ਸਕਦੇ ਹੋ। ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਇੱਕ ਸਿਸਟਮ ਹੁੰਦਾ ਸੀ UPI ਦੇ ਵਿੱਚ ਜਿੱਥੇ ਤੁਹਾਡੀ ਆਟੋ ਪੇਮੈਂਟ ਹੁੰਦੀ ਸੀ, ਆਟੋ ਪੇ ਜੋ ਸੀ ਉਹ ਹੁੰਦਾ ਸੀ। ਉੱਥੇ ਹੀ ਹੁਣ ਤੁਸੀਂ ਕੇਵਲ ਇੱਕ ਕਲਿੱਕ ਦੇ ਨਾਲ ਇਹ ਆਟੋ ਪੇ ਨੂੰ ਪੌਜ਼ ਕਰ ਸਕਦੇ ਹੋ, ਰਿਜ਼ਿਊਮ ਕਰ ਸਕਦੇ ਹੋ ਤੇ ਰਿਵੋਕ ਕਰ ਸਕਦੇ ਹੋ, ਯਾਨੀ ਕਿ ਇਸ ਨੂੰ ਰੋਕ ਸਕਦੇ ਹੋ, ਚਾਲੂ ਕਰ ਸਕਦੇ ਹੋ ਤੇ ਰੱਦ ਵੀ ਕਰ ਸਕਦੇ ਹੋ, ਸਿਰਫ ਤੇ ਸਿਰਫ ਇੱਕ ਕਲਿੱਕ ਦੇ ਨਾਲ। ਤਾਂ UPI ਦੇ ਵੱਲੋਂ AI ਜੋ ਹੈਲਪ ਟੂਲ ਹੈ ਉਸ ਨੂੰ ਲਿਆਂਦਾ ਜਾ ਰਿਹਾ ਹੈ। ਫਿਲਹਾਲ ਇਸ ਦੀ ਟੈਸਟਿੰਗ ਕੀਤੀ ਜਾ ਰਹੀ ਹੈ। NPCI ਯਾਨੀ ਕਿ National Payment Corporation of India ਦੇ ਵੱਲੋਂ ਇਸ AI tool ਦੀ ਜੋ ਹੈ ਉਹ ਟੈਸਟਿੰਗ ਕੀਤੀ ਜਾ ਰਹੀ ਹੈ ਤੇ ਜਲਦ ਹੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲਾਂਚ ਜੋ ਹੈ ਉਹ ਕਰ ਦਿੱਤਾ ਜਾਵੇਗਾ। ਤਾਂ ਜੋ ਵੀ ਲੋਕ UPI ਜੋ ਦੀ ਵਰਤੋਂ ਕਰਦੇ ਨੇ ਟ੍ਰਾਂਜੈਕਸ਼ਨਸ ਦੇ ਲਈ, ਤਾਂ ਉਹਨਾਂ ਦੇ ਲਈ ਇਹ ਬੇਹੱਦ ਚੰਗਾ ਉਪਰਾਲਾ ਜੋ ਹੈ UPI ਦੇ ਵੱਲੋਂ ਕੀਤਾ ਜਾ ਰਿਹਾ ਹੈ, NPCI ਦੇ ਵੱਲੋਂ ਕੀਤਾ ਜਾ ਰਿਹਾ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲਾਂਚ ਵੀ ਜੋ ਹੈ ਉਹ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ ਜਿੱਥੇ ਪਹਿਲਾਂ ਉਪਭੋਗਤਾਵਾਂ ਨੂੰ ਦਿੱਕਤਾਂ ਆਉਂਦੀਆਂ ਸੀ, ਕਿਉਂਕਿ ਕਈ ਵਾਰ ਉਹਨਾਂ ਦੇ ਵੱਲੋਂ ਜੋ ਹੈ ਪੇਮੈਂਟ ਦੀ ਹਿਸਟਰੀ ਚੈੱਕ ਨਹੀਂ ਹੁੰਦੀ ਸੀ ਕਿ ਉਹਨਾਂ ਨੂੰ ਪੇਮੈਂਟ ਰਿਸੀਵ ਹੋਈ ਹੈ ਜਾਂ ਪੇਮੈਂਟ ਸੈਂਡ ਹੋਈ ਹੈ ਨਹੀਂ, ਤਾਂ ਅਜਿਹੇ ਦੇ ਵਿਚਾਲੇ AI help tool ਦੀ ਮਦਦ ਦੇ ਨਾਲ ਉਹ ਆਸਾਨੀ ਦੇ ਨਾਲ ਇਹ ਪੇਮੈਂਟ ਜੋ ਹੈ ਉਹ ਚੈੱਕ ਕਰ ਸਕਣਗੇ। ਉੱਥੇ ਹੀ ਜੇਕਰ ਉਹ ਆਪਣੀ ਆਟੋ ਪੇ ਨੂੰ ਰੋਕਣਾ ਚਾਹਣਗੇ ਤਾਂ ਇੱਕ ਕਲਿੱਕ ਦੇ ਨਾਲ ਉਹ ਆਟੋ ਪੇ ਨੂੰ ਜੋ ਹੈ ਉਹ ਰੋਕ ਸਕਦੇ ਨੇ, ਰੱਦ ਕਰ ਸਕਦੇ ਨੇ ਤੇ ਰਿਜ਼ਿਊਮ ਵੀ ਜੋ ਹੈ ਉਹ ਕਰ ਸਕਦੇ ਨੇ। ਤਾਂ NPCI ਦੇ ਵੱਲੋਂ UPI ਦੇ ਲਈ ਜੋ ਹੈ ਹੈਲਪ ਟੂਲ AI ਜੋ ਹੈ ਉਹ ਲਿਆਂਦਾ ਜਾ ਰਿਹਾ ਹੈ, ਟੈਸਟਿੰਗ ਇਸ ਦੀ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਲਾਂਚ ਕਰ ਦਿੱਤਾ ਜਾਵੇਗਾ।